ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਦੀ ਇੱਕ ਮੰਦਭਾਗੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਜੁੜੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਚੱਬਾਲ ਖੁਰਦ ਤੋਂ ਜਿਹੜਾ ਇੱਕ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸ਼੍ਰੀ ਗੁਟਕਾ ਸਾਹਿਬ ਤੋਂ ਜਿਹੜੇ ਅੰਗ ਦੀ ਬੇਅਦਬੀ ਜਿਹੜੀ ਹੈ ਕੀਤੀ ਜਾਂਦੀ ਹੈ। ਜਿੱਥੇ ਕਿ ਗੱਲ ਕਰ ਲਈਏ ਬੇਅਦਬੀ ਦੇ, ਆਏ ਦਿਨ ਇਦਾਂ ਦੇ ਮਾਮਲੇ ਜਿਹੜੇ ਆ ਵੇਖਣ ਨੂੰ ਮਿਲਦੇ ਆ। ਲਗਾਤਾਰ ਹੀ ਸੋਸ਼ਲ ਮੀਡੀਆ ਉੱਤੇ ਆਪਾਂ ਗੱਲ ਕਰ ਲਈਏ ਜਾਂ ਅਖਬਾਰਾਂ ਉੱਤੇ ਦੀ ਗੱਲ ਕਰ ਲਈਏ, ਲਗਾਤਾਰ ਹੀ ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਨੇ ਦਿਨ ਪ੍ਰਤੀ ਦਿਨ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਜਿਸ ਦੇ ਤਹਿਤ ਇੱਕ ਇਹ ਵੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਜਿਹੜੇ ਛੱਪੜ ਦੇ ਕੰਢੇ ਆਪਣੇ ਪਸ਼ੂਆਂ ਨੂੰ ਬੰਨ੍ਹਣ ਲਈ ਜਾਂਦਾ ਹੈ ਤੇ ਦੇਖਦਾ ਹੈ ਕਿ ਸ਼੍ਰੀ ਗੁਟਕਾ ਸਾਹਿਬ ਦੇ ਜਿਹੜੇ ਅੰਗ ਨੇ ਉੜਦੇ ਹੋਏ ਉਸ ਕੋਲ ਪਹੁੰਚਦੇ ਨੇ ਤੇ ਉਹ ਦੇਖ ਕੇ ਬਿਲਕੁਲ ਹੱਕਾ ਬੱਕਾ ਰਹਿ ਜਾਂਦਾ ਹੈ ਤੇ ਉਸ ਵੱਲੋਂ ਜਿਹੜੇ ਸਾਰੇ ਪਿੰਡ ਵਾਸੀਆਂ ਨੂੰ ਜਿਹੜਾ ਇਕੱਠਾ ਕੀਤਾ ਜਾਂਦਾ ਹੈ ਤੇ ਇਕੱਠਾ ਕਰਨ ਤੋਂ ਬਾਅਦ ਹਰ ਇੱਕ ਪ੍ਰਕਾਰ ਦੀ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਉਹ ਸ਼੍ਰੀ ਗੁਟਕਾ ਸਾਹਿਬ ਬਿਲਕੁਲ ਨਵਾਂ ਸੀਗਾ। ਇਸ ਦੇ ਨਾਲ ਹੀ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਜਿਸ ਵੱਲੋਂ ਵੀ ਇਸ ਜਿਹੜੀ ਇਹ ਬੇਅਦਬੀ ਜਿਹੜੀ ਹੈ ਕੀਤੀ ਗਈ ਹੈ, ਉਸ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਵੀ ਦਿੱਤੀ ਜਾਊਗੀ। ਹਾਲਾਂਕਿ ਗੱਲ ਕਰ ਲਈਏ ਕਿ ਕੌਣ ਇਸ ਚੀਜ਼ ਦਾ ਜਿਹੜਾ ਹੈ ਸਜ਼ਾਦਾਰ ਹੈ, ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਹਜੇ ਸਾਹਮਣੇ ਨਹੀਂ ਆਈਆਂ, ਹਜੇ ਇਸ ਚੀਜ਼ ਦੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਗਈ ਹੈ। ਪਰ ਉਹਨਾਂ ਪਿੰਡ ਵੱਲੋਂ ਇਹ ਗੱਲ ਵੀ ਆਖੀ ਗਈ ਹੈ, ਜੇਕਰ ਕੋਈ ਵੀ ਜਾਣਕਾਰੀ ਦਿੰਦਾ ਹੈ ਤਾਂ ਉਸ ਲਈ ਯਾਨੀ ਕਿ ਉਸ ਦੀ ਜਿਹੜੀ ਹੈ ਪਹਿਚਾਣ ਗੁਪਤ ਰੱਖੀ ਜਾਵੇਗੀ, ਤਾਂ ਉਸ ਨੂੰ 1 ਲੱਖ ਰੁਪਏ ਤੱਕ ਦਾ ਜਿਹੜਾ ਇਨਾਮ ਵੀ ਦਿੱਤਾ ਜਾਵੇਗਾ ਤੇ ਉਸ ਨੂੰ ਸਨਮਾਨਿਤ ਵੀ ਜਿਹੜਾ ਹੈ ਕੀਤਾ ਜਾਊਗਾ। ਪਿੰਡ ਵਾਸੀਆਂ ਨੇ ਬੈਠ ਕੇ ਜਿਹੜੀ ਹੈ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਜਿਹੜਾ ਮਾਮਲਾ ਯਾਨੀ ਕਿ ਥਾਣੇ ਦੇ ਵਿੱਚ ਦਰਜ ਕਰਵਾਇਆ ਜਾਂਦਾ ਹੈ ਤੇ ਥਾਣੇ ਦੇ ਵਿੱਚ ਪੂਰੀ ਤੌਰ ਤੇ ਵਿਸ਼ੇਸ਼ ਤੌਰ ਤੇ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਪਿੰਡ ਵਾਸੀਆਂ ਵੱਲੋਂ ਇਹ ਗੱਲ ਆਖੀ ਜਾਂਦੀ ਹੈ, ਜਲਦੀ ਤੋਂ ਜਲਦੀ ਜਿਹੜਾ ਵੀ ਜਿਸ ਵੱਲੋਂ ਵੀ ਇਹ ਹਰਕਤ ਜਿਹੜੀ ਹੈ ਕੀਤੀ ਗਈ ਹੈ, ਉਹ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਉਸ ਨੂੰ ਕਾਨੂੰਨੀ ਤੌਰ ਤੇ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ। ਅੱਗੇ ਉਹਨਾਂ ਵੱਲੋਂ ਕੀ ਕਿਹਾ ਗਿਆ, ਇਹ ਤੁਸੀਂ ਆਪ ਸੁਣੋ।
ਪਾੜ ਕੇ ਆਹ ਦੱਸੀ ਜਗ੍ਹਾ ਦੇ ਉੱਤੇ ਸੁੱਟੇ ਹੋਏ ਨੇ ਮੋਟਰ ਲਾਗੇ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ।
ਜੀ ਬਿਲਕੁਲ।
ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੋਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਹਾਂ। ਬਾਕੀ ਇਹ ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਕਹਿਣ ਦੇ ਕਾਰਵਾਈ ਅਮਲ ਚ ਲਿਆ ਜਾਊ।
ਕੀ ਪਿੰਡ ਵਾਲੇ ਸਰ ਕੀ ਆਂਦੇ, ਕੋਈ ਬਾਹਰੋਂ ਸ਼ਰਾਰਤ ਕੀਤੀ ਗਈ ਕਿਸੇ ਨੇ?
ਇਹ ਤੁਹਾਡੇ ਕੋਲ ਫੜੇ ਨੇ ਜੀ।
ਹਾਂਜੀ ਜੀ।
ਤੁਸੀਂ ਕਾਈਂਡਲੀ ਜੇ ਇਹਨਾਂ ਨੂੰ ਇਹ ਸਵਾਲ ਪੁੱਛ ਲੂੰਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ।
ਜੀ ਜੀ।
ਪਿੰਡ ਦੀ ਕਮੇਟੀ ਸਾਡੇ ਨਾਲ ਆਪ ਖੜੀ ਹੈ ਜੀ।
ਠੀਕ ਹੈ ਜੀ।
ਕੁਛ ਪਤਾ ਨਹੀਂ ਲੱਗੂਗਾ। ਮੁੰਡਾ ਇੱਕ ਬੰਨਣ ਆਇਆ ਸਵੇਰੇ ਬਾਹਰ ਇੱਥੇ ਡੰਗਰ, ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਪਿੰਡ ਨੇ ਇਕੱਠੇ ਹੋ ਕੇ ਵੇਖਿਆ ਸਾਰਿਆਂ ਨੇ, ਪੰਚਾਇਤ ਵੀ ਆਈ ਹੈ, ਗੁਰਦੁਆਰਾ ਕਮੇਟੀ ਵੀ, ਤੇ ਹੋਰ ਵੀ ਕਾਫੀ ਪੰਨੇ ਨਿਕਲ ਆਏ। ਪੂਰਾ ਗੁਟਕਾ ਸਾਹਿਬ ਦੀ ਬੇਅਦਬੀ ਆ, ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਤੱਕ।
ਕੀ ਕੋਈ ਕਿਸੇ ਸ਼ੱਕ ਕੀਤਾ ਜਾਂ ਕੋਈ ਤੁਹਾਨੂੰ ਕੋਈ?
ਸ਼ੱਕ ਤੇ ਹੁਣ ਹਾਲੇ ਕੁਛ ਵੀ ਨਹੀਂ ਕਹਿ ਸਕਦੇ, ਅੱਜ ਕੱਲ੍ਹ ਪੁੱਛਣਾ ਦੇਣ ਵਾਲੇ ਵੀ ਇਹ ਕਰੀ ਜਾਂਦੇ ਆ ਤੇ ਜੇ ਧਰਮਾਂ ਦੀ ਸ਼ਰਾਰਤਾਂ ਕਰਦੇ ਆ।
ਬਾਕੀ ਦੇਖਦੇ ਹਾਂ ਜੀ ਗੁਰਦੁਆਰਾ ਕਮੇਟੀ ਵੱਲੋਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ, ਹੁਣ ਕੀ ਮੰਗ ਕਰਦੇ?
ਮੰਗ ਪੁਲਿਸ ਕਾਰਵਾਈ ਕਰੇ ਆਪਣੇ ਵੱਲੋਂ, ਪਿੰਡ ਤੌਰ ਤੇ ਅਸੀਂ ਗ੍ਰਹਿ ਕਰਨ ਦੀ, ਜਿਹੜਾ ਦੱਸੂਗਾ 1 ਲੱਖ ਰੁਪਇਆ ਇਨਾਮ ਰੱਖਿਆ ਜੀ ਉਹਦੇ ਲਈ। ਹੁਣ ਇਹ ਪਿੰਡ ਵਾਲਿਆਂ ਨੇ ਸਾਰਿਆਂ ਨੇ, ਸਰਪੰਚ ਸਾਹਿਬ, ਗੁਰਦੁਆਰਾ ਕਮੇਟੀ ਦੀ ਸਹਿਮਤੀ ਨਾਲ ਕਿ ਜੇ ਕੋਈ ਦੱਸਦਾ ਹੈ, ਜੇ ਕਿਸੇ ਨੂੰ ਪਤਾ ਹੈ ਕਿਹਨੇ ਸ਼ਰਾਰਤ ਕੀਤੀ ਹੈ, ਉਹਨੂੰ 1 ਲੱਖ ਰੁਪਇਆ ਦਿੱਤਾ ਜਾਊਗਾ ਤੇ ਨਾਲ ਗੁਪਤ ਵੀ ਰੱਖਿਆ ਜਾਊਗਾ। ਕੌਣ?
ਲੈ।
ਹਾਂ, ਚਲਿਏ ਆਪਾਂ।